ਤੇ ਨੌਰਥ ਸਾਹਿਬ, ਪਹਿਲਾ ਗੀਤ ਕਦੋਂ ਰਿਕਾਰਡ ਹੋਇਆ,
ਪਹਿਲਾ ਗੀਤ ਜੀ ਉੱਨੀ ਸੌ ਬਿਆਸੀ ਨੂੰ
ਕਿਹੜੇ ਕਲਾਕਾਰ ਤੋਂ?
ਕੁਲਦੀਪ ਮਾਣਕ ਸਾਹਿਬ, ਦੋ ਗੀਤ ਆਹੀ ਕੱਲ੍ਹ ਨੂੰ ਵਿਆਹ ਕੇ ਮੈਨੂੰ ਲੈ ਜਾਣਗੇ, ਤਾਰਾ ਰਾਣੀ ਤੇਰਾ ਵੇ ਵਿਛੋੜਾ ਪੁੱਤਰਾ, ਕਿਵੇਂ ਦਿਲ ਤੇ
ਵਾਹ ਜੀ। ਤੇ ਕਿੱਦਾਂ ਰਿਸਪੌਂਸ ਰਿਹਾ ਸੀ ਉਹਨਾਂ ਦਾ?
ਫੋਨ ਤਾਂ ਹੁਣ ਤੁਸੀਂ ਸੁਣਦੇ ਹੋ, ਅੱਜ ਵੀ ਛੱਤੀ ਸਾਲਾਂ ਬਾਅਦ ਅੱਜ ਵੀ ਸੁਣਦੇ ਹੋ ਜੀ, ਅੱਜ ਵੀ ਤਰੋ ਤਾਜ਼ੇ ਨੇ।
ਵਾਹ ਵਾਹ ਜੀ ਵਾਹ, ਵਾਹ ਜੀ ਵਾਹ।
ਇੱਕ ਆ ਪੰਜ ਸੱਤ ਦਿਨ ਪਹਿਲਾਂ ਦੀ ਗੱਲ ਆ, ਸਾਡੇ ਸਰਜੀਤ ਸੰਧੂ ਆਸਟ੍ਰੇਲੀਆ ਵਿੱਚ ਨੇ, ਫੇਸਬੁੱਕ ਮੇਰੇ ਮਿੱਤਰ ਨੇ, ਉਹ ਇੱਕ ਘੰਟਾ ਉਹਨਾਂ ਨੇ ਗੱਡੀ ਆਸਟ੍ਰੇਲੀਆ 'ਚ ਘੁਮਾਈ, ਉਹਨਾਂ ਨੇ ਕੱਲ੍ਹ ਨੂੰ ਵਿਆਹ ਕੇ ਗੀਤ ਨਹੀਂ ਛੱਡਿਆ।
ਹਾਂਜੀ ਹਾਂਜੀ,
ਸਾਡੇ ਭੈਣ ਜੀ ਆ ਹਰਿਦੁਆਰ ਤੋਂ ਰਾਵੀ ਕਿਰਨ ਜੀ,
ਬਹੁਤ
ਵਾਹ ਜੀ।
ਅੱਛਾ ਜੀ, ਹਾਂਜੀ,
ਉਹਨਾਂ ਦੇ ਪਿੱਛੇ ਜੇ ਇੱਕ ਮੈਂ ਕਮੈਂਟ ਉਹਨਾਂ ਦਾ ਪੜ੍ਹਿਆ, ਮੈਂ ਉਹਨਾਂ ਦਾ ਫੋਨ ਵੀ ਆਇਆ, ਕਹਿੰਦੇ ਵੀਰੇ ਅਸੀਂ ਹਰਿਦੁਆਰ ਤੋਂ ਦੇਹਰਾਦੂਨ ਪਚਵੰਜਾ ਕਿਲੋਮੀਟਰ ਗਏ ਆ,
ਅੱਛਾ ਜੀ।
ਹੂੰ,
ਅਸੀਂ ਕੱਲ੍ਹ ਨੂੰ ਵਿਆਹ ਕੇ ਨਾ ਆਉਂਦੇ ਬੰਦ ਕੀਤਾ ਨਾ ਜਾਂਦੇ ਬੰਦ ਕੀਤਾ, ਕਿ ਮੈਨੂੰ ਐਨੇ ਮੇਰੇ ਦਿਲ ਦੇ ਨੇੜੇ ਗੀਤ ਨੇ ਇਹ।
ਵਾਹ ਜੀ ਵਾਹ।
ਡਾਕਟਰ ਸਾਹਿਬ, ਇਹ ਜਿਹੜਾ ਗੀਤ ਆ, ਇਹ ਸਾਡੀ ਅੱਜ ਦੀ ਪੀੜ੍ਹੀ ਜਿਹੜੀ ਨੌਜਵਾਨ ਪੀੜ੍ਹੀ ਆ, ਇਹਨਾਂ ਨੂੰ ਥੋੜ੍ਹਾ ਸਮਝਣਾ ਔਖਾ, ਕਿਉਂਕਿ ਉਹ ਇਤਿਹਾਸ, ਉਹ ਉਹ ਸਾਖੀਆਂ ਉਹ ਉਹ ਪੜ੍ਹਿਆ ਨਹੀਂ ਨਾ।
ਜੀ ਹਾਂਜੀ ਹਾਂਜੀ ਹਾਂਜੀ, ਆ ਪਤਾ ਨਹੀਂ ਹੈਗਾ।
ਥੋੜ੍ਹਾ ਜਿਹਾ ਤੁਸੀਂ ਸੰਖੇਪ 'ਚ ਦਰਸ਼ਕਾਂ ਨੂੰ ਦੱਸ ਦਿਓ, ਸਾਡੇ ਨੌਜਵਾਨਾਂ ਨੂੰ ਦੱਸ ਦਿਓ ਵੀ ਇਹ ਇਹ ਗੀਤ ਦੀ ਕਹਾਣੀ ਕੀ ਆ।
ਹਾਂਜੀ ਹਾਂ,
ਕਹਾਣੀ ਕੀ ਆ?
ਅਸਲ ਜੀ ਸਭ ਨੇ ਸੁਣਿਆ ਹੋਵੇਗਾ ਦਹੂਦ ਬਾਦਸ਼ਾਹ, ਉਹਦੀ ਨੂਰਾ ਮੰਗੇਤਰ ਸੀ, ਨੂਰਾ ਨਿਆਣੀ ਉਮਰੇ ਹੀ ਮੰਗਤੀ ਸੀ ਉਹਦੇ ਘਰਦਿਆਂ ਨੇ, ਉਹਦੇ ਮਾਪਿਆਂ ਨੇ ਦੋ ਦਹੂਦ ਬਾਦਸ਼ਾਹ ਨਾਲ ਦਹੂਦ ਬਾਦਸ਼ਾਹ ਨਾਲ ਮੰਗਤੀ ਸੀ।
ਬਿਲਕੁਲ। ਅੱਛਾ ਜੀ, ਅੱਛਾ ਜੀ, ਉਹਦੇ ਘਰਦਿਆਂ ਓਏ ਦਹੂਦ ਬਾਦਸ਼ਾਹ ਨਾਲ ਮੰਗਦੀ ਜਾਂ? ਅੱਛਾ ਜੀ, ਠੀਕ ਹੈ ਜੀ, ਹਾਂਜੀ,
ਫਿਰ ਉਹਦਾ ਰਿਸ਼ਤਾ ਤੋੜ ਕੇ ਰੋਮ ਦੇ ਰਾਜੇ ਨਾਲ, ਰੋਮ ਦਾ ਰਾਜਾ ਸੀ ਕੋਈ, ਹਾਂ, ਉਹਦੇ ਮਾਪਿਆਂ ਨੇ ਉਹਦਾ ਉੱਧਰੋਂ ਰਿਸ਼ਤਾ ਤੋੜ ਕੇ ਉਹਦੇ ਨਾਲ ਕਰਤੀ।
ਉਹਦੇ ਘਰਦਿਆਂ ਨੇ ਉਧਰ ਕਰਤਾ। ਅੱਛਾ ਜੀ, ਠੀਕ ਹੈ ਜੀ।
ਬਸ ਉਹ ਇਸੇ ਬਰਲਾਪ 'ਚ ਇੱਕ ਦਿਨ ਉਹਨੂੰ ਬ- ਚਿੱਠੀ ਲਿਖਦੀ ਆ, ਅੱਗੇ ਫੋਨ ਦਾ ਹੈ ਨਹੀਂ ਸੀ, ਚਿੱਠੀਆਂ ਇਹਦੀ ਹੈ ਜੀ, ਵਿਚਾਰੀ ਕੁਛ
ਹੂੰ,
ਦਹੂਦ ਬਾਦਸ਼ਾਹ ਨੂੰ ਚਿੱਠੀ ਲਿਖਦੀ।
ਵੀ ਆਪਣੇ ਦਿਲ ਦੀ ਹੋਕ ਆ ਗਈ, ਮੈਨੂੰ ਮੈਨੂੰ ਕੱਲ੍ਹ ਨੂੰ ਵਿਆਹ ਕੇ ਲੈ ਜਾਣਗੇ, ਕਿ ਸਾਂਭ ਲੈ ਦਹੂਦ ਆ ਕੇ ਮੰਗ ਤੇਰੀ ਨੂੰ, ਕਾਵਾਂ ਵਿੱਚ ਫਸੀ ਹੋਈ ਕੂੰਜ ਘੇਰੀ ਨੂੰ,
ਹਾਂ ਹਾਂ ਹਾਂ,
ਆਹਾ,
ਨਿੱਤ ਦੇ ਸਿਆਪੇ ਗਲ ਪੈ ਜਾਣਗੇ, ਉਹ
ਵਾਹ ਜੀ ਵਾਹ,
ਕੱਲ੍ਹ ਨੂੰ ਉਹਨੂੰ ਵਿਆਹ ਕੇ ਜਾਣਾ।
ਮੈਨੂੰ ਕੱਲ੍ਹ ਨੂੰ ਵਿਆਹ ਕੇ ਮੈਨੂੰ ਲੈ ਜਾਣ।
ਵਾਹ ਜੀ
ਕਿਆ ਕਿਆ
ਬਸ।
ਵਾਹ, ਵਾਹ ਵਾਹ।
ਦਰਸ਼ਕੋ, ਇਹਦੇ ਵਿੱਚ ਤੁਹਾਡਾ ਦੂਸਰਾ ਗੀਤ ਕਿਹੜਾ ਸੀ?
ਦੂਸਰਾ ਗੀਤ ਸੀ ਤਾਰਾ ਰਾਣੀ ਤੇਰਾ ਵੇ ਵਿਛੋੜਾ ਪੁੱਤਰਾ ਕਿਵੇਂ ਦਿਲ ਤੇ ਸਹੂ।
ਹਾਂ ਹਾਂ, ਵਾਹ ਜੀ ਵਾਹ, ਉਹ ਵੀ ਬਹੁਤ।
ਜੀ ਹਾਂਜੀ, ਉਹ ਉਹ ਵੀ ਗੀਤ ਮੇਰੇ ਦਿਲ ਦੇ ਨੇੜੇ ਸੀ, ਮੇਰੇ ਸਾਲੇ ਦੀ ਡੈਥ ਹੋ ਗਈ ਸੀ,
ਆਹਾ,
ਅੱਛਾ ਜੀ, ਠੀਕ ਹੈ ਜੀ, ਵਾਹ ਜੀ,
ਮੈਂ ਉਹ 'ਤੇ ਲਿਖਿਆ ਸੀ ਬਾਈ ਤਾਰਾ ਰਾਣੀ ਬਣਾ ਕੇ। ਚਾਵਾਂ ਨਾਲ ਪੁੱਤਰਾ ਸੀ ਤੈਨੂੰ ਪਾਲਿਆ ਮੈਂ ਤੇਰੀ ਸੁੱਖ ਮੰਗ ਕੇ, ਤੂੰ ਵੀ ਤੇਰੇ ਬਾਪ ਵਾਂਗੂ ਛੱਡ ਚੱਲਿਆ ਵੀ ਦਿਲ ਸੂਲੀ ਟੰਗ ਕੇ, ਤੇਰੇ ਬਿਨਾਂ ਮੇਰਾ ਹੋਰ ਕੌਣ ਜੱਗ ਤੇ, ਜਿਹੜਾ ਮਾਤਾ ਜੀ ਕਹੂ ਤਾਰਾ ਰਾਣੀ ਤੇਰਾ ਵੀ ਵਿਛੋੜਾ ਪੁੱਤਰਾ ਕਿਵੇਂ ਦਿਲ ਤੇ ਸਹੂ।
ਹਾਂਜੀ, ਹਾਂ। ਇੱਕ ਰਿਕਾਰਡ ਆਇਆ ਸੀ, ਉਹਦੇ ਵਿੱਚ ਵੀ ਤੁਹਾਡੇ ਗੀਤ ਸੀ ਮਾਣਕ ਸਾਹਿਬ ਦਾ ਸੀਗਾ।
ਹਾਂਜੀ ਜੀ ਹਾਂ, ਉਹ ਤਾਂ ਇਹਦੇ ਮਗਰੇ ਜੁਗਨੀ ਯਾਰਾਂ ਦੇ ਦੂਏ ਸਾਲ ਹੀ ਹੋ ਗਿਆ ਨਾ, ਚੁਰਾਸੀ ਚ ਆ ਗਿਆ ਸੀ ਜੀ।
ਅੱਛਾ, ਉਦੋਂ ਫਿਰ ਤੁਸੀਂ ਮਾਣਕ ਸਾਹਿਬ ਨੇ ਕਿਹਾ ਵੀ ਗੀਤ ਧਾਰਮਿਕ ਦਿਓ।
ਉੱਥੇ ਵੀ ਆ ਹਮ ਮੈਂ ਤੇ ਮਾਣਕ ਸਾਹਿਬ ਗਏ ਆ ਦੋਨੇ, ਟ੍ਰੇਨ ਫੜੀ, ਆਪਣੇ ਵਾਟਰ ਬਾਕਸ ਆਪਣਾ ਸਮਾਨ ਰੱਖਿਆ, ਇੱਕ ਰਾਹ ਰਾਹ 'ਚ ਪੀ ਗਏ, ਇੱਕ ਉੱਥੇ ਜਾ ਕੇ ਪੀ ਲਈ।
ਅੱਛਾ ਜੀ, ਹਾਂਜੀ ਹਾਂਜੀ,
ਵਾਹ ਜੀ,
ਚੱਲ ਅਸੀਂ ਵੀ ਐਂ ਕਰ, ਚਰਨਜੀਤ ਨੂੰ ਫੋਨ ਕਰਤਾ, ਜਾ ਕੇ ਫੋਨ ਕੀਤਾ, ਹਾਂ ਵੀ ਆ ਗਏ ਸੇਵਾ ਸਿੰਘ?
ਠੀਕ ਹੈ ਜੀ, ਠੀਕ ਹੈ। ਅੱਛਾ,
ਆ ਗਏ ਜੀ।
ਅੱਛਾ ਜੀ,
ਇਹ ਕਿੱਥੇ ਆ? ਮੈਂ ਕਿਹਾ ਜੀ ਹੈਗੇ ਆ।
ਅੱਛਾ,
ਪੀਤੀ ਖਾਧੀ ਆ? ਮੈਂ ਕਿਹਾ ਜੀ ਇੱਕ ਪੀਤੀ ਆ, ਇੱਕ ਅਜੇ ਪੀਣੀ ਆ। ਕਹਿੰਦਾ ਇਹਨੂੰ ਮੈਂ ਇਹਨੂੰ ਫੜਾ ਫਿਰ ਮੋਬਾਇਲ, ਹਾਂ ਹਾਂ ਫੋਨ।
ਅੱਛਾ ਜੀ,
ਮੈਂ ਫੋਨ ਫੜਾਇਆ, ਉਹ ਸਹੁੰ ਵੱਡੇ ਮਹਾਰਾਜ ਦੀ ਖਾ ਲੈਂਦੇ ਸੀ।
ਅੱਛਾ ਜੀ,
ਨਾ ਨਾ ਚਰਨਜੀਤ, ਮੈਂ ਕਿੱਥੇ, ਮੈਂ ਇਹੋ ਜਿਹਾ ਕਿਤੇ, ਇਹ ਸਵੇਰੇ ਰਿਕਾਰਡਿੰਗ ਨਹੀਂ ਹੈਗੀ ਆਪਣੀ।
ਵਾਹ ਜੀ,
ਕਹਿੰਦਾ ਦੇਖ ਲਾ ਸੇਵਾ ਸਿੰਘ, ਇਹ ਹਟਦਾ ਨਹੀਂ ਹੈਗਾ।
ਵਾਹ।
ਅੱਛਾ ਜੀ।
ਕਹਿੰਦਾ ਤੁਸੀਂ ਦੋ ਪੀ ਗਏ ਹੋ ਤਾਂ ਵੀ ਕਹਿੰਦਾ ਅੱਜ ਸਹੁੰ ਚੱਕੀ ਜਾ।